ਬਬਲੂ ਤੂੰ ਆ ਗਿਆ ਨਾਲ।
ਕੀ ਕਹਿੰਦੇ?
ਨਹੀਂ ਕੋਸ਼ਿਸ਼ ਕੀਤੀ।
ਕੌਣ ਕਹਿੰਦਾ?
ਕਿਸੇ ਨਹੀਂ ਕਿਹਾ ਤੇ
ਜਗ ਬਣ ਨਹੀਂ ਆਉਂਦਾ ਤੁਹਾਡੇ।
ਲਾ ਲੈਣਾ ਹਿਸਾਬ ਹੈ, ਸਭ ਲਾ ਲੈਣਾ ਹੋਣਾ ਭੈਣ ਚਲ ਤਾਰ ਇਹਨਾਂ ਨੇ ਮਹੀਨਾ ਜਾਣਾ।
ਇਹ ਜਾਊ ਅੰਦਰ ਸੱਤ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਿੰਨ ਲੋਕ ਖੜੇ ਯਾਰ।
ਅੱਜ ਛੇ ਜੂਨ ਵੀਹ ਸੌ ਪੱਚੀ ਸਾਰੇ ਸੰਸਾਰ ਭਰ ਦੀਆਂ ਸਿੱਖ ਸੰਗਤਾਂ,
ਮੈਂ ਕਿ ਨੀਵੇਂ ਰੱਖੋ ਤਾਂ ਸਿੰਘ ਸਾਡਾ ਮੂੰਹ ਦਿਖ ਨਹੀਂ ਦਿੰਦੇ ਤੁਸੀਂ।
ਥੱਲੇ ਕਰੋ ਮਾਈਕ।
ਥੱਲੇ ਕਰੋ ਮੈਂ ਯਾਰ, ਥੱਲੇ ਕਰੋ ਮੈਂ ਸਾਰੇ ਜਣੇ ਯਾਰ।
ਥੱਲੇ ਕਰ, ਮਾਈਕ ਥੱਲੇ ਕਰ ਲੋ। ਉਹ ਜਿਸ ਕਰਨ
ਹਾਂ, ਇਹ ਤਾਂ ਕੋਈ ਦਿਖੇ ਸਹੀ ਸਿੰਘ।
ਦੁਨੀਆ ਭਰ ਦੇ ਸਿੱਖ ਅੱਜ ਜੋ ਭਾਰਤ ਦੀ ਹਕੂਮਤ ਨੇ ਤੋਪਾਂ ਤੇ ਟੈਂਕਾਂ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਜੀ ਤੇ, ਸ੍ਰੀ ਅਕਾਲ ਤਖ਼ਤ ਸਾਹਿਬ ਜੀ ਤੇ ਹਮਲਾ ਕੀਤਾ ਸੀ, ਇਸ ਸ੍ਰੀ ਹਰਿਮੰਦਰ ਸਾਹਿਬ ਦੀ, ਅਕਾਲ ਤਖ਼ਤ ਸਾਹਿਬ ਦੀ ਸਿੱਖੀ ਦੀ ਆਨ ਤੇ ਸ਼ਾਨ ਦੀ ਖਾਤਰ ਸ੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਅਗਵਾਈ ਦੇ ਵਿੱਚ ਭਾਈ ਅਮਰੀਕ ਸਿੰਘ ਜੀ, ਇਸੇ ਤਰ੍ਹਾਂ ਭਾਈ ਜਨਰਲ ਸ਼ਬੇਗ ਸਿੰਘ ਜੀ, ਬਾਬਾ ਥਾਰਾ ਸਿੰਘ ਜੀ, ਅਨੇਕਾਂ ਹੀ ਮਰਜ਼ੀ ਵਾਲੇ ਗੁਰੂ ਕੇ ਸ਼ਹੀਦ ਸਿੰਘਾਂ ਨੇ ਭਾਰਤੀ ਫੌਜ ਦਾ ਡਟਵੇਂ ਡਟਵਾਂ ਮੁਕਾਬਲਾ ਕੀਤਾ, ਮੂੰਹ ਤੋੜ ਜਵਾਬ ਦਿੱਤਾ। ਜਿਹੜੇ ਕਹਿੰਦੇ ਸੀ ਕੁਝ ਪਲਾਂ ਦੀ, ਕੁਝ ਘੰਟਿਆਂ ਦੀ ਅਸੀਂ ਸਾਰਾ ਆਪਰੇਸ਼ਨ ਖਤਮ ਕਰ ਦਿਆਂਗੇ, ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਫਿਰ ਭਾਰਤ ਸਰਕਾਰ ਕੋਲ ਇਸ ਗੱਲ ਦਾ ਅੱਜ ਤੱਕ ਕੋਈ ਜਵਾਬ ਨਹੀਂ ਕਿ ਸਿੱਖਾਂ ਦੇ ਇਸ ਬਹੁਤ ਹੀ ਸਤਿਕਾਰਤ ਇਸ ਮੁਕੱਦਸ ਸਥਾਨ ਦੇ ਉੱਪਰ ਹਮਲਾ ਕਿਉਂ ਕੀਤਾ, ਕਿਉਂਕਿ ਸਿੱਖ ਤਾਂ ਆਪਣੀਆਂ ਹੱਕੀ ਮੰਗਾਂ ਮੰਗ ਰਹੇ ਸੀ, ਆਪਣੇ ਹੱਕ ਮੰਗ ਰਹੇ ਸੀ। ਕੋਈ ਉਹਨਾਂ ਨੇ ਭਾਰਤ ਸਰਕਾਰ ਦੇ ਵਿਰੁੱਧ ਲੜਨ ਦਾ ਕੋਈ ਐਲਾਨ ਨਹੀਂ ਸੀ ਕੀਤਾ। ਫਿਰ ਬਿਨਾਂ ਕੋਈ ਚੈਲੰਜ ਕੀਤਿਆਂ, ਬਿਨਾਂ ਕੋਈ ਨੋਟਿਸ ਦਿੱਤਿਆਂ, ਬਿਨਾਂ ਕੋਈ ਚੇਤਾਵਨੀ ਦਿੱਤਿਆਂ, ਇਸ ਤਰ੍ਹਾਂ ਦਾ ਤੁੰਦ ਜਿਵੇਂ ਦੁਸ਼ਮਣ ਦੇਸ਼ਾਂ ਦੇ ਉੱਪਰ ਹਮਲਾ ਕਰੀਦਾ, ਆਏ ਹਮਲਾ ਕੀਤਾ ਸੀ ਤੇ ਸਾਰੀ ਦੁਨੀਆ ਜਾਣਦੀ ਹੈ। ਇਸ ਹਮਲੇ ਤੋਂ ਬਾਅਦ ਵੀ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਅਤੇ ਉਹਨਾਂ ਦੇ ਸਾਥੀਆਂ ਨੂੰ, ਜਿਨ੍ਹਾਂ ਵਿੱਚ ਅਨੇਕਾਂ ਦਮਦਮੀ ਟਕਸਾਲ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਸਿੰਘ ਸਨ, ਫਾਊਂਡੇਸ਼ਨ ਦੇ ਸਿੰਘ ਸਨ, ਅਖੰਡ ਕੀਰਤਨੀ ਜਥੇ ਦੇ ਸਨ, ਵੱਖ-ਵੱਖ ਜਥੇਬੰਦੀਆਂ ਦੇ ਸਨ, ਖਾਲਸਾ ਪੰਥ ਨੇ ਲੜਾਈ ਲੜੀ। ਉਸ ਤੋਂ ਬਾਅਦ ਭਾਰਤ ਦੀਆਂ ਏਜੰਸੀਆਂ ਨੇ, ਸਰਕਾਰਾਂ ਨੇ ਬਹੁਤ ਨੈਗੇਟਿਵ ਨੈਗੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ, ਬਹੁਤ ਗੱਲਾਂ ਗਲਤ ਕੀਤੀਆਂ, ਪਰ ਦੁਨੀਆ ਦੇ ਵਿੱਚ ਸੱਚਾਈ ਉਜਾਗਰ ਹੋਈ। ਅੱਜ ਸੱਤ ਸਮੁੰਦਰਾਂ ਤੋਂ ਪਾਰ ਤੱਕ, ਵਿਦੇਸ਼ਾਂ ਦੇ ਵਿੱਚ, ਕੈਨੇਡਾ, ਅਮਰੀਕਾ ਤੱਕ ਗੁਰੂ ਕੇ ਸਿੱਖ ਇਹ ਸ਼ਹੀਦੀ ਦਿਹਾੜਾ ਮਨਾ ਰਹੇ ਆ, ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੇ ਆ। ਇੱਥੇ ਵੀ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ, ਵੱਖ-ਵੱਖ ਜਥੇਬੰਦੀਆਂ ਹਿੰਦੁਸਤਾਨ ਭਰ ਦੇ ਵਿੱਚੋਂ ਸਿੱਖ ਦੂਰ ਦਰਾਡਿਆਂ ਤੋਂ ਆ ਕੇ ਸ਼ਹੀਦਾਂ ਨੂੰ ਨਮਸਕਾਰ ਕਰਨ ਵਾਸਤੇ ਆਏ ਆ। ਅਸੀਂ ਵੀ ਸਮੂਹ ਸ਼ਹੀਦਾਂ ਨੂੰ ਨਮਸਕਾਰ ਕਰਦੇ ਹਾਂ ਜਿਨ੍ਹਾਂ ਨੇ ਧਰਮ ਦੀ ਖਾਤਰ ਕੁਰਬਾਨੀ ਕੀਤੀ ਹੈ, ਆਪਾ ਵਾਰਿਆ।
ਸਿੰਘ ਸਾਹਿਬ, ਅੱਜ ਕੀ ਅ, ਜਥੇਦਾਰ ਸਾਹਿਬ ਸੰਦੇਸ਼ ਪੜ੍ਹ ਰਹੇ ਨੇ ਅਕਾਲ ਤਖਤ ਸਾਹਿਬ ਤੋਂ ਜੀ?
ਦੇਖੋ, ਇਹ ਕੁਝ ਗੱਲਾਂ ਜਿਹੜੀਆਂ ਇਹ ਅਣਸੁਖਾਵੀਆਂ ਹੈ। ਜਥੇਦਾਰ ਸਾਹਿਬ ਦੀ ਨਿਯੁਕਤੀ ਦੇ ਉੱਪਰ ਪੰਥ ਦੀਆਂ ਵੱਡੀਆਂ ਸੰਪਰਦਾਵਾਂ ਨੇ, ਦਮਦਮੀ ਟਕਸਾਲ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਵੱਖ-ਵੱਖ ਸੰਸਥਾਵਾਂ ਨੇ ਇਸ ਤੇ ਰੋਸ ਪ੍ਰਗਟਾਇਆ ਸੀ ਕਿ ਇਸ ਤਰ੍ਹਾਂ ਦੀ ਇਸ ਢੰਗ ਦੇ ਨਾਲ ਨਿਯੁਕਤੀ ਕਰਨੀ, ਰਾਤ ਦੇ ਹਨੇਰੇ ਦੇ ਵਿੱਚ ਹੀ ਉਹਨਾਂ ਦੀ ਅਰਦਾਸ ਕਰ ਦੇਣੀ, ਸ੍ਰੀ ਅਕਾਲ ਤਖਤ ਸਾਹਿਬ ਤੇ ਤਾਜਪੋਸ਼ੀ ਵੀ ਨਾ ਹੋਣੀ, ਇਹ ਪੰਥ ਦੀਆਂ ਜਿਹੜੀਆਂ ਪਰੰਪਰਾ ਹੈ, ਮਰਜ਼ਾਦਾ ਹੈ, ਉਹਨੂੰ ਵੱਡੀ ਢਾਹ ਲੱਗੀ ਹੈ। ਅੱਜ ਵੀ ਇਹੀ ਇੱਕ ਦੇਖੋ, ਨਿੱਜੀ ਤੌਰ ਤੇ ਗਿਆਨੀ ਗੜਗੱਜ ਦੀ ਨਾਲ ਕਿਸੇ ਦਾ ਕੋਈ ਵਿਰੋਧ ਨਹੀਂ, ਕਿਸੇ ਤੇ ਮਾੜਾ ਮੋਟਾ ਰੋਸਾ ਹੋ ਵੀ ਸਕਦਾ ਹੈ, ਪਰ ਗੱਲ ਮਰਜ਼ਾਦਾ ਦੀ ਹੈ। ਮਰਜ਼ਾਦਾ ਦੇ ਅਨੁਸਾਰ ਉਹਨਾਂ ਦੀ ਨਾ ਤਾਂ ਨਿਯੁਕਤੀ ਹੋਈ, ਨਾ ਤਾਜਪੋਸ਼ੀ ਹੋਈ। ਇਹ ਸਾਰੀਆਂ ਪਰੰਪਰਾ ਨੂੰ ਰੋਲਿਆ ਜਾ ਰਿਹਾ ਹੈ। ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੇ ਖਾਸ ਕਰਕੇ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਇਸ ਲਈ ਜ਼ਿੰਮੇਵਾਰ ਹੈ।
ਜੀ ਜੀ ਕੀ ਅੱਜ
ਅੱਜ ਤਕਰਾਰ ਦੀ ਸਥਿਤੀ ਨੂੰ ਲੈ ਕੇ ਗੱਲਾਂ ਹੋ ਰਹੀਆਂ ਸੀ ਜੀ।
ਜੋ ਤਕਰਾਰ ਦੀ ਸਥਿਤੀ ਸਿਰਫ ਰੋਸ ਹੈ, ਹੋਰ ਸਿੱਖਾਂ ਦੀ ਆਪਸ ਵਿੱਚ ਕੋਈ ਦੁਸ਼ਮਣੀ ਨਹੀਂ। ਰੋਸ ਸਿਰਫ ਮਰਜ਼ਾਦਾ ਤੇ ਹੈ, ਰੋਸ ਪਰੰਪਰਾ ਤੇ ਹੈ। ਸਾਡੀਆਂ ਜੋ ਵਡਮੁੱਲੀਆਂ ਬਹੁਤ ਕੀਮਤੀ ਸਾਡੀਆਂ ਪਰੰਪਰਾ, ਉਹਨਾਂ ਤੇ ਰੋਸ।
ਜਿਹੜੀ ਅੱਜ ਦੇ ਦਿਨ ਦੇ ਮੌਕੇ ਤੇ ਜੀ?
ਅੱਜ ਜੂਨ ਚੁਰਾਸੀ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਹਾਂ ਔਰ ਉਹਨਾਂ ਦੀ ਸੋਚ ਅਤੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਲਈ ਪ੍ਰਮਾਤਮਾ ਕੋਲੋਂ ਬਲ ਤੇ ਸਮਰੱਥਾ ਮੰਗਣ ਆਏ ਹਾਂ ਜੀ। ਔਰ ਅਸੀਂ ਉਹਨਾਂ ਦੀ ਸੋਚ ਤੇ ਸੰਘਰਸ਼ ਤੇ ਪਹਿਲਾਂ ਵੀ ਪਹਿਰਾ ਦੇ ਰਹੇ ਹਾਂ, ਅੱਗੋਂ ਵੀ ਦਿਆਂਗੇ। ਔਰ ਖਾਲਸਾ ਪੰਥ ਦੀ ਜਿਹੜੀ ਕੌਮੀ ਇਕਜੁੱਟਤਾ ਦਾ ਸੰਦੇਸ਼ ਅੱਜ ਇੱਥੋਂ ਜਾਣਾ ਚਾਹੀਦਾ ਹੈ। ਕੋਈ ਐਸਾ ਐਸੀ ਕੋਈ ਘਟਨਾ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਖਾਲਸਾ ਪੰਥ ਨੂੰ ਸ਼ਰਮਸਾਰ ਹੋਣਾ ਪਵੇ।
ਜੀ, ਪਤਾ ਲੱਗਾ ਕਿ ਸਹਿਮਤੀ ਬਣ ਗਈ ਦੋਵਾਂ ਧਿਰਾਂ ਦੇ ਦਰਮਿਆਨ, ਕਿਵੇਂ ਦੇਖਦੇ ਹੋ?
ਬਹੁਤ ਚੰਗੀ ਗੱਲ ਅਗਰ ਬਣ ਗਈ ਹੈ। ਅਗਰ ਝਗੜਾ ਹੁੰਦਾ ਤੇ ਦੋਨੇ ਧਿਰ ਬਰਾਬਰ ਦੇ ਜ਼ਿੰਮੇਵਾਰ ਹੋਣੇ ਸੀ।
ਅੱਜ ਦੇ ਮੌਕੇ ਤੇ ਕੌਮੀ ਜਜ਼ਬਾਤਾਂ ਦੇ ਵਿੱਚ ਹੁੰਦੀ ਨਾਅਰੇਬਾਜ਼ੀ ਹੁੰਦੀ ਆ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਖਾਲਿਸਤਾਨ ਦਾ ਨਾਰਾ ਜਿਹੜਾ ਹੈ, ਉਹ ਸਾਡੀ ਸੋਚ ਤੇ ਸਾਡੇ ਖੂਨ ਦੇ ਵਿੱਚ ਹੈ ਔਰ ਉਸ ਉਸ ਨਾਰੇ ਦੇ ਨਾਲ ਸਾਡੀਆਂ ਜਿਹੜੀਆਂ ਐਸਪੀਰੇਸ਼ਨਸ ਨੇ, ਉਹ ਜੁੜੀਆਂ ਹੋਈਆਂ ਨੇ।